ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਜਿਹੜਾ ਕੱਲ੍ਹ ਰੀਸੈਂਟਲੀ ਕੇਸ ਹੋਇਆ ਸੀਗਾ, ਜਿਹਦੇ ਵਿੱਚ ਕਾਫੀ ਜਿਹੜੀ ਸੈਂਸੇਸ਼ਨਲ ਖਬਰਾਂ ਜਿਹੜੀਆਂ ਸੀਗੀਆਂ ਪ੍ਰੈਸ ਤੋਂ ਲੱਗੀਆਂ ਸੀਗੀਆਂ, ਇਸ ਦੇ ਵਿੱਚ ਅਸੀਂ ਬ੍ਰੇਕ ਥਰੂ ਕੀਤੀ ਹੈਗੀ ਹੈ। ਇਹ ਮੁਕੱਦਮਾ ਨੰਬਰ 20 ਹੈਗਾ, 307 ਦੇ 34 IPC ਦੇ ਆਰਮਜ਼ ਐਕਟ ਦੇ ਤਹਿਤ ਅਸੀਂ ਜਿਹੜਾ ਸੀਗਾ ਦਰਜ ਕੀਤਾ। ਗੁਰਕੀਰਤ ਸਿੰਘ ਜਿਹੜਾ ਇੰਜਰਡ ਸੀਗਾ, ਮਜੀਠਾ ਰੋਡ ਦੇ ਵਿੱਚ ਹੋਇਆ ਸੀਗਾ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਅੰਕੁਸ਼ ਪੁੱਤਰ ਜਿਹੜਾ ਹੈਗਾ ਰਾਜਕੁਮਾਰ, ਇਹਨੂੰ ਜਿਹੜਾ ਹੈਗਾ ਫੜ ਲਿਆ, ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੇ ਘਰ ਜਿਹੜਾ ਨੇ ਇੱਟਾਂ ਰੋੜਾਂ ਮਾਰੀਆਂ ਸੀਗੀਆਂ, ਉਹਨਾਂ ਵੀ ਬੰਦੇ ਜਿਹੜੇ ਸੀਗੇ ਉਹ ਵੀ ਫੜ ਲਏ ਹੈਗੇ ਨੇ। ਕ੍ਰਾਸ ਕੇਸ ਦੇ ਵਿੱਚ ਉਹ ਵੀ ਜਿਹੜੇ ਹੈਗੇ ਆ ਰੋਹਨ ਤੇ ਸ਼ਹਿਜ਼ਾਦ ਜਿਹੜੇ ਹੈਗੇ ਆ, ਦੋਨੇ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਗਏ ਨੇ।
ਸਰ, ਅਸੀਂ ਚਾਹਾਂਗੇ ਇੱਕ ਵਾਰੀ ਵਿਸਥਾਰ 'ਚ ਦੱਸ ਦਿਓ ਕਿ ਹੋਇਆ ਕੀ ਸੀ ਕੱਲ੍ਹ।
ਵਿਸਥਾਰ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀਗੀ ਕਿ ਜਿਹੜਾ ਆਪਣਾ ਅੰਕੁਸ਼ ਹੈਗਾ, ਇਹਨਾਂ ਨੇ ਰਿਪੋਰਟ ਕੀਤੀ ਸੀਗੀ ਸਾਡੇ ਘਰ ਦੇ ਉੱਤੇ ਜਿਹੜੇ ਕਈ ਲੋਕਾਂ ਨੇ ਹਮਲਾ ਕੀਤਾ।
ਇਲਾਕਾ ਕਿਹੜਾ?
ਇਲਾਕਾ ਜਿਹੜਾ ਹੈਗਾ ਆਪਣਾ ਕੁੰਡਿਆਂ ਵਾਲਾ ਖੂਹ ਜਿਹੜਾ ਹੈਗਾ ਆਪਣੇ ਮਜੀਠਾ ਰੋਡ 88 ਫੁੱਟ ਦੇ ਉੱਤੇ ਪੈਂਦਾ ਹੈਗਾ।
ਕੁੰਡਿਆਂ। ਜੀ।
ਉੱਥੇ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕਿ ਸਾਡੇ ਘਰ ਪੈ ਗਏ। ਮੈਂ ਉਦੋਂ ਵੀ ਮੌਕੇ 'ਤੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਸੀਗੀ ਕਿ ਇਹ ਤਾਂ ਬਹੁਤ ਜਲਦੀ ਹੈਗਾ ਹਜੇ, ਕਿਉਂਕਿ ਸਾਨੂੰ ਉੱਥੇ ਮੌਕੇ ਦੇ ਹਾਲਾਤ ਦੇ ਮੁਤਾਬਕ ਜਿਹੜਾ ਸੀਗਾ ਔਰ ਵੈਰੀਫਿਕੇਸ਼ਨ ਜੋ ਗੱਲਾਂ ਦੱਸ ਰਹੇ ਸੀਗੇ ਉਹ ਮੌਕੇ ਤੋਂ ਵੈਰੀਫਾਈ ਨਹੀਂ ਸੀ ਹੋ ਰਹੀਆਂ। ਸੋ ਸਾਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਵੀ ਇਹ ਜਿਹੜੀ ਕਹਾਣੀ ਜਿਹੜੀ ਹੈਗੀ ਆ ਹੋਰ ਕਿਸੇ ਪਾਸੇ ਨੂੰ। ਸੋ ਇਸ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਜਿਹੜੀ ਹੈ CCTV footage ਨੂੰ ਖੰਗਾਲਿਆ, ਹੋਰ ਵੀ ਲੋਕਲ ਇਨਫੋਰਮੇਸ਼ਨ ਉੱਥੋਂ ਗੈਦਰ ਕੀਤੀ ਔਰ ਟੈਕਨੀਕਲ ਅਸਿਸਟੈਂਸ ਦੇ ਨਾਲ ਅਸੀਂ ਇਸ ਜਿਹੜੀ ਸੀਗੀ ਆ ਕੇਸ ਨੂੰ ਬੜੀ ਛੇਤੀ ਜਿਹੜਾ ਹੈਗਾ ਆ ਉਹ ਆਪਣਾ ਇਸ ਕਨਕਲੂਜਨ 'ਤੇ ਨਿਕਲ ਗਏ ਕਿ ਇਹ ਜਿਹੜਾ ਹੈਗਾ, ਜਿਹੜਾ ਇਹਨਾਂ ਨੇ ਕਹਾਣੀ ਦੱਸੀ ਹੈਗੀ ਆ, ਇਹ ਕਹਾਣੀ ਕੁਛ ਹੋਰ ਹੈਗੀ ਆ। ਸੋ ਕਹਾਣੀ ਜਿਹੜੀ ਸੀਗਾ, ਜਿਹੜਾ ਇੰਜਰਡ ਬੰਦਾ ਸੀਗਾ ਉਹ ਜਿਹੜਾ ਅੰਕੁਸ਼ ਹੁਣਾਂ ਵੱਲੋਂ ਕੀਤਾ ਗਿਆ, ਜਦ ਕਿ ਅੰਕੁਸ਼ ਹੁਣੀ ਆਪਣੇ ਆਪ ਨੂੰ ਦੱਸ ਰਹੇ ਕਿ ਸਾਡੇ ਘਰ ਆ ਕੇ ਪਏ ਨੇ, ਜਦ ਕਿ ਜਿਹੜਾ ਇੰਜਰਡ ਬੰਦਾ ਹੈਗਾ ਇਹ ਅੰਕੁਸ਼ ਹੁਣਾਂ ਦੀ ਪਾਰਟੀ ਵੱਲੋਂ ਹੀ ਕੀਤਾ ਗਿਆ ਸੀਗਾ। ਨਾਲ ਇਹਨਾਂ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਹੈਗਾ ਆ, ਉਹਦਾ ਮੈਂ ਨਾਂ ਨਹੀਂ ਡਿਸਕਲੋਜ਼ ਕਰ ਸਕਦਾ ਕਿਉਂਕਿ ਸਾਡੀਆਂ ਰੇਡਿੰਗ ਪਾਰਟੀਆਂ ਗਈਆਂ ਹੋਈਆਂ, ਸਾਡਾ ਕੇਸ ਖਰਾਬ ਹੋਏਗਾ ਉਹਦੇ ਨਾਲ। ਉਹਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਅਤੇ ਜਿਹੜਾ ਦੂਸਰਾ ਇਹਨਾਂ ਜਿਹੜੇ ਘਰ ਦੇ ਜਿਹੜਾ ਇਹਨਾਂ ਨੇ ਆ ਕੇ ਤੋੜ ਫੋੜ ਕੀਤੀ ਸੀ, ਉਹ ਵੀ ਬੰਦੇ ਜਿਹੜੇ ਆ ਕ੍ਰਾਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਏ।
ਸਰ, ਅੰਕੁਸ਼ ਦੇ ਘਰੋਂ
ਤੇ ਸਰ, ਇਹਨਾਂ ਨੇ ਆਪ ਹੀ ਆਪਣੇ ਤੇ ਹਮਲਾ ਕਰਾਇਆ ਸੀ?
ਨਹੀਂ, ਆਪ ਨਹੀਂ ਸੀ ਕਰਵਾਇਆ ਇਹਨਾਂ ਨੇ ਹਮਲਾ, ਬਟ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਸਟਾਰਟਿੰਗ 'ਚ ਇਨਫੋਰਮੇਸ਼ਨ ਦਿੱਤੀ, ਉਹ ਇਨਫੋਰਮੇਸ਼ਨ ਇਸ ਬਿਹਾਫ ਨਾਲ ਦਿੱਤੀ ਕਿ ਇਹਨਾਂ ਇਹ ਲੱਗ ਰਹੇ ਸੀ ਕਿ ਇਹ ਵਿਕਟਮ ਹੈਗੇ ਨੇ, ਜਦ ਕਿ ਇਹ ਜਿਹੜੇ ਹੈਗੇ ਨੇ ਇਸ ਕੇਸ ਦੇ ਵਿੱਚ ਜਿਹੜੇ ਹੈਗੇ ਨੇ ਅਕਿਊਜ਼ਡ ਨੇ। ਆਪਣੇ ਆਪ ਨੂੰ ਅਕਿਊਜ਼ਡ ਨੇ ਪਹਿਲਾਂ ਬੁਲਾ ਕੇ ਆਪਣੇ ਆਪ ਨੂੰ ਪਹਿਲਾਂ ਇਨਫੋਰਮੇਸ਼ਨ ਦੇ ਕੇ ਇਹ ਕੋਸ਼ਿਸ਼ ਕਰਨ ਦੀ ਸਾਬਤ ਕੀਤੀ ਕਿ ਅਸੀਂ ਵਿਕਟਮ ਹੈਗੇ ਹਾਂ, ਜਦ ਕਿ ਉਹ ਵਿਕਟਮ ਨਹੀਂ ਸੀ।
ਸਰ ਜਿਹੜੀ
ਮਤਲਬ ਪਹਿਲਾਂ ਇਹਨਾਂ ਨੇ ਆਪ ਹੀ ਹਮਲਾ ਕੀਤਾ?
ਨਹੀਂ, ਹਮਲਾ ਦੂਜੀ ਪਾਰਟੀ ਨੇ ਕੀਤਾ, ਪਰ ਐਗਰੈਸਿਵ ਇਹ ਸੀਗੇ, ਐਗਰੈਸਿਵ ਜਿਹੜੇ ਸੀਗੇ ਉਹ ਇਹ ਸੀਗੇ ਦੈਨ ਜੀ ਹੈ।
ਅੱਛਾ, ਗੋਲੀ ਗੋਲੀ ਚੱਲੀ ਸੀ ਸਰ ਕੱਲ ਕੋਈ?
ਗੋਲੀ ਚੱਲੀ, ਵਾਕਈ ਚੱਲੀ ਹੈ ਗੋਲੀ ਚੱਲੀ ਤਾਂ ਗੁਰਕੀਰਤ ਸਿੰਘ ਇੰਜਰਡ ਹੋਇਆ ਜੀ, ਪਰ ਗੋਲੀ ਕਿਹੜੇ ਬੰਦੇ ਵੱਲੋਂ ਚੱਲੀ ਹੈ?
ਕਿੰਨੀਆਂ ਗੋਲੀਆਂ ਚੱਲੀਆਂ ਜੀ ਉੱਥੇ?
ਜਿਨ੍ਹਾਂ ਨੂੰ ਜਿਹੜੇ ਵਿਕਟਮ ਜਿਹੜੇ ਹੈਗੇ ਨੇ, ਜਿਹੜੇ ਆਪਣੇ ਆਪ ਨੂੰ ਵਿਕਟਮ ਦੱਸ ਰਹੇ ਸੀਗੇ, ਉਸ ਪਾਰਟੀ ਵੱਲੋਂ ਜਿਹੜੀ ਹੈ ਗੋਲੀ ਜਿਹੜੀ ਹੈ ਚਲਾਈ ਗਈ ਸੀ।
ਸਰ, ਉਹਨਾਂ ਨੇ ਖੋਲ ਵੀ ਦਿੱਤੇ ਫਿਰ ਚਾਰ।
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਹੈ, ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜਿਹੜੀ ਵਿਕਟਮ ਪਾਰਟੀ ਆਪਣੇ ਆਪ ਨੂੰ ਤੁਹਾਨੂੰ ਵਿਕਟਮ ਦੱਸ ਰਹੀ ਸੀਗੀ, ਅੱਜ ਉਹ ਅਕਿਊਜ਼ਡ ਨੇ।
ਸੋ ਕਹਾਣੀ ਜੋ ਤੁਹਾਨੂੰ ਦੱਸੀ ਗਈ ਆ, ਉਹ ਦੂਸਰੀ ਤਰੀਕੇ ਨਾਲ ਹੈ।
Sir, total
ਮਤਲਬ ਪੁਲਿਸ ਨੂੰ ਟੋਟਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਹਾਂਜੀ, ਪੁਲਿਸ ਨੂੰ ਨਹੀਂ, ਸਾਰਿਆਂ ਨੂੰ ਮੌਕੇ ਤੇ ਜਿਹੜੇ ਵੀ ਗਏ, ਜਿੰਨੇ ਵੀ ਪੱਤਰਕਾਰ, ਸਾਰਾ ਭਾਈਚਾਰਾ ਸਾਰਾ ਉੱਥੇ ਸੀਗਾ, ਉਹਨਾਂ ਨੇ ਇਸ ਤਰੀਕੇ ਨਾਲ ਪਿਕਚਰ ਜਿਹੜੀ ਸੀਗੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਹੋਈ ਆ, ਇਹ ਹੋਈ ਆ। ਬਟ ਅਲਟੀਮੇਟਲੀ ਸ਼ਾਮਾਂ ਤੱਕ ਅਸੀਂ ਇਹ ਕਨਕਲੂਜਨ ਕਰ ਲਿਆ ਸੀਗਾ ਕਿ ਇਹ ਗੱਲ ਜਿਹੜੀ ਹੈਗੀ ਅਲਟੀਮੇਟਲੀ ਇਹ ਜਿਹੜੇ ਹੈਗੇ ਨੇ ਇਹ ਕਹਾਣੀ ਹੋਰ।